ਲਾਈਵ ਹੋ ਕੇ ਅਸੀਂ ਕੁਝ ਫ੍ਰੀ ਆਫਰਸ ਲੈ ਕੇ ਆ ਰਹੇ ਹਾਂ ਦੁਬਾਰਾ। ਵਿੰਟਰ ਦੀ ਹੀ ਕੋਈ ਆਈਟਮ ਨਾਲ ਦਵਾਂਗੇ। ਬਹੁਤ ਵਧੀਆ ਵਧੀਆ ਆਫਰਸ ਤੁਹਾਨੂੰ ਮਿਲਣਗੀਆਂ। ਡਿਮਾਂਡ ਆ ਰਹੀ ਸੀ ਕਿ ਤੁਸੀਂ ਸਿਰਫ ਹੁਣ ਜਿੱਦਾਂ ਲਾਈਵ ਹੋ ਰਹੇ ਹੋ ਤੇ ਨਿਊ ਕਲੈਕਸ਼ਨ ਜਿਹੜੀ ਫਿਰ ਐਦਾਂ ਹੀ ਨਿਕਲ ਜਾਂਦੀ ਹੈ। ਕੁਝ ਨਿਊ ਕਲੈਕਸ਼ਨ ਆਈ ਹੈ, ਬੇਸਿਕਲੀ ਜ਼ਿਆਦਾ ਦਿਖਾਉਂਗੀ ਚਿਨੌਨ ਦੁਪੱਟੇ ਵਾਲੇ। ਸਕਰੀਨ ਹੋਇਆ ਹੋਇਆ। ਅਗਰ ਕਿਸੇ ਨੇ ਕੰਟਰਾਸਟ ਬਾਟਮ ਨਹੀਂ ਲੈਣਾ, ਸੇਮ ਕਲਰ ਦਾ ਵੀ ਬਾਟਮ ਲੈਣਾ ਹੈ, ਉਹ ਵੀ ਅਵੇਲੇਬਲ ਹੋ ਜਾਏਗਾ। ਸਿੰਪਲ ਜੀ ਕਨਸੈਪਟ ਹੈ, ਬੜਾ ਪਿਆਰਾ, ਹੈਵੀ ਵਾਲਾ ਬਲੌਕ ਨਹੀਂ ਚਾਹੀਦਾ। ਇਹਦੇ ਨਾਲ ਦਾ ਇੱਕ ਹੋਰ ਕਲਰ ਅਵੇਲੇਬਲ ਹੈਗਾ, ਸ਼ਿਮਰ ਔਰ ਉਹਦੇ ਉੱਪਰ ਕੰਟਰਾਸਟ ਹੈਂਡ ਵਰਕ ਪਲੱਸ ਆਰੀ, ਫੁੱਲ ਹੈਵੀ ਵਰਕ ਔਨ ਘੇਰਾ, ਵੀਵਿੰਗ ਵਾਲਾ ਸੂਟ ਆ। ਆ ਦੇਖੋ, ਬਿਊਟੀਫੁਲ ਸਕੈਲਪਿੰਗ ਹੋਈ ਹੋਈ ਹੈ, ਬੜੀ ਪਿਆਰੀ ਐਮਬ੍ਰੋਇਡਰੀ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to our channel Bend The Trend Wid Style Boutique from Amritsar. ਪਹਿਲਾਂ ਤੇ ਸਾਰਿਆਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੀਆਂ, ਉਹਨਾਂ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਵਧਾਈਆਂ ਹੋਣ ਜੀ, ਤੇ ਵਾਹਿਗੁਰੂ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਦਿੱਤੀ ਸਿੱਖਿਆ ਤੇ ਚੱਲਣ ਦੀ ਬਲ ਬਖਸ਼ਣ ਤੇ ਸਾਡੀ ਜ਼ਿੰਦਗੀ ਸੋਹਣੀ ਬਣੇ। ਠੀਕ ਹੈ, ਇਹ ਵੀਡੀਓ ਨਾ ਮੈਨੂੰ ਇੱਕਦਮ ਤੇ ਨਹੀਂ, ਖੈਰ ਮੈਨੂੰ ਕਾਫੀ ਨਾ ਡਿਮਾਂਡ ਆ ਰਹੀ ਸੀ ਕਿ ਤੁਸੀਂ ਸਿਰਫ ਹੁਣ ਜਿੱਦਾਂ ਲਾਈਵ ਹੋ ਰਹੇ ਹੋ ਤੇ ਨਿਊ ਕਲੈਕਸ਼ਨ ਜਿਹੜੀ ਫਿਰ ਐਦਾਂ ਹੀ ਨਿਕਲ ਜਾਂਦੀ ਹੈ ਨਾ, ਤੇ ਕਈ ਜਿਹੜੇ ਸਾਡੇ ਕਸਟਮਰਸ ਨੇ ਉਹ ਅਵੇਲ ਨਹੀਂ ਕਰ ਪਾਉਂਦੇ, ਤੇ ਉਹਨਾਂ ਵਾਸਤੇ ਹੈ ਕਿ ਹੁਣ ਕੁਝ ਨਿਊ ਕਲੈਕਸ਼ਨ ਆਈ ਹੈ ਜਿਹੜੀ ਅਸੀਂ ਇੱਕ ਦੋ ਪੀਸ ਹੀ ਹੋਣਗੇ ਜਿਹੜੇ ਸ਼ਾਇਦ ਮੈਂ ਪਹਿਲਾਂ ਦਿਖਾਏ, ਬਾਕੀ ਸਾਰੇ ਨਿਊ ਹੀ ਆ। ਤੇ ਇਹ ਬੇਸਿਕਲੀ ਜ਼ਿਆਦਾ ਦਿਖਾਉਂਗੀ ਚਿਨੌਨ ਦੁਪੱਟੇ ਵਾਲੇ, ਕਿਉਂਕਿ ਜਿਹੜੇ ਸਾਡੇ ਜ਼ਿਆਦਾ ਨਾ ਇੱਕ ਦੋ NRI customers ਵੀ ਨੇ, ਇੱਥੋਂ ਦੇ ਵੀ ਨੇ, ਜਿਹੜੇ ਮੰਗ ਰਹੇ ਨੇ ਕਿ ਜਿਹੜੀਆਂ ਚੁੰਨੀਆਂ ਉਹ ਵਾਲੇ ਦਿਖਾਓ ਜਿਹੜੀਆਂ ਥੋੜੀਆਂ ਟਿਕਣ। ਜਿੱਦਾਂ ਹੁਣ ਆਹ ਵੀ ਦੁਪੱਟਾ ਹੈ ਮੇਰਾ, ਹਨਾ, ਇਹ ਔਰਗੈਂਜ਼ਾ ਦਾ ਹੈ, ਹੈਵੀ ਲੇਸ ਹੋ ਗਈ, ਤੇ ਇਹ ਮਤਲਬ ਟਿਕਣ 'ਚ ਦਿੱਕਤ ਆਉਂਦੀ ਆ, ਹਨਾ। ਤੇ ਲੇਕਿਨ ਜਿਹੜੀ ਚਿਨੌਨ ਹੁੰਦੀ ਹੈ ਨਾ, ਉਹਨੂੰ ਤੁਸੀਂ ਆਰਾਮ ਨਾਲ ਭਾਵੇਂ ਸਿਰ ਤੇ ਕੈਰੀ ਕਰੋ, ਕਿੱਦਾਂ ਵੀ ਕਰੋ, ਉਹ ਹੋ ਜਾਏਗੀ। ਠੀਕ ਹੈ, ਹੁਣ ਆਹ ਇੱਕ ਸੂਟ ਦਿਖਾ ਰਹੀ, ਲਵੈਂਡਰ ਕਲਰ ਆ, ਬੜਾ ਹੀ ਪਿਆਰਾ, ਕੈਰੀ ਕਰਕੇ ਦਿਖਾ ਰਹੀ ਹਾਂ। ਇਹਦੇ ਨਾਲ ਨਾ ਚਿਨੌਨ ਦਾ ਦੁਪੱਟਾ ਹੈ। ਇਹ ਹੈਗਾ ਜੀ ਸਕਰੀਨ। ਆ ਦੇਖੋ, ਬਿਊਟੀਫੁਲ ਪੀਸ। ਆ ਦੇਖੋ, ਏਦਾਂ ਆਏਗਾ, ਲਾਗੇ ਵੀ ਦਿਖਾ ਰਹੀ ਹਾਂ ਤੁਹਾਨੂੰ। ਸਕਰੀਨ ਹੋਇਆ ਹੋਇਆ, ਠੀਕ ਹੈ ਜੀ। ਤੇ ਬੈਕ, ਇਹ ਬੈਕ ਆਏਗੀ ਇਹਦੀ ਇਦਾਂ, ਆ ਦੇਖੋ, ਠੀਕ ਹੈ। ਔਰ ਬੈਕ ਤੇ ਵੀ ਥੱਲੇ ਇਦਾਂ ਲਾਈਨਸ ਆ ਜਾਣਗੀਆਂ, ਠੀਕ ਹੈ। ਤੇ ਦੁਪੱਟਾ ਇਹਦਾ ਬੜਾ ਹੀ ਪਿਆਰਾ ਹੈ, ਬਾਜੂ ਵੀ ਇਹਦੀਆਂ ਬਣੀਆਂ ਹੋਈਆਂ। ਦੁਪੱਟਾ ਉਹੀ ਖੁੱਲਾ ਡੁੱਲਾ 2.5 ਮੀਟਰ।
ਬੜੀ ਪਿਆਰਾ, ਠੀਕ ਹੈ, ਸਾਈਡਸ ਦੇ ਉੱਪਰ ਇਹਦੇ ਕੰਮ ਹੈ। ਔਰ ਚਿਨੌਨ ਦਾ ਦੁਪੱਟਾ ਹੈ, ਇਹ ਈਜ਼ੀਲੀ ਟਿਕੂਗਾ, ਇਹਨੂੰ ਜਿੱਦਾਂ ਲੈ ਲਓ ਇਹਨੇ ਟਿਕ ਜਾਣਾ ਬਸ, ਠੀਕ ਹੈ। ਜਿਨ੍ਹਾਂ ਦਾ ਕੁਐਸਚਨ ਹੁੰਦਾ ਹੈ ਕਿ ਅਸੀਂ ਗੁਰਦੁਆਰਾ ਸਾਹਿਬ ਪਾਉਣੇ ਆ, ਤੇ ਉਹਨਾਂ ਵਾਸਤੇ ਵੀ ਇਹ ਸੂਟ ਬੈਸਟ ਆ ਵੀ ਟਿਕ ਜਾਂਦਾ ਹੈ ਆਰਾਮ ਨਾਲ, ਕੋਈ ਪਿੰਨ ਪੁੰਨ ਨਹੀਂ ਲਾਣੀ ਪਏਗੀ, ਠੀਕ ਹੈ ਜੀ। ਇਹ ਤੁਹਾਨੂੰ ਕਾਸਟ ਕਰੇਗਾ ਜੀ 2900, ਠੀਕ ਹੈ ਜੀ। ਇਹ ਫਰੈਸ਼ ਅਰਾਈਵਲਸ ਹੀ ਨੇ। ਤੇ ਇੱਕ ਆ ਹੈਗਾ ਸ਼ਿਮਰ ਤੇ ਨਾ ਤੁਸੀਂ ਸਿਰਫ ਹਲੇ ਤੱਕ ਦੇਖੀਆਂ ਐਮਬ੍ਰੋਇਡਰੀਜ਼ ਹੋ ਗਈਆਂ ਹਨਾ, ਜਾਂ ਆਰੀ ਵਰਕ ਇਦਾਂ ਦਾ ਕੁਝ। ਇਸ ਵਾਰ ਅਸੀਂ ਸ਼ਿਮਰ ਤੇ ਕਰਵਾਇਆ ਹੈ ਫੋਇਲ, ਠੀਕ ਹੈ। ਕੰਟਰਾਸਟ ਬਾਟਮ ਲੱਗਾ ਹੋਇਆ ਇਹਨੂੰ ਆਹ ਵਾਲਾ, ਠੀਕ ਹੈ। ਅਗਰ ਕਿਸੇ ਨੇ ਕੰਟਰਾਸਟ ਬਾਟਮ ਨਹੀਂ ਲੈਣਾ, ਸੇਮ ਕਲਰ ਦਾ ਵੀ ਬਾਟਮ ਲੈਣਾ ਹੈ, ਉਹ ਵੀ ਅਵੇਲੇਬਲ ਹੋ ਜਾਏਗਾ, ਜਿੱਦਾਂ ਵੀ ਮਤਲਬ ਕਸਟਮਰ ਦੀ ਇੱਛਾ ਹੋਏਗੀ, ਠੀਕ ਹੈ ਜੀ। ਆ ਦੇਖੋ, ਆ ਆਏਗਾ ਇਹਦਾ front with heavy block, sorry, heavy foil, ਆ ਫਰੰਟ ਆਏਗਾ ਇਹਦਾ, ਠੀਕ ਹੈ। ਆ ਦੇਖੋ, ਤੇ ਇਦਾਂ ਹੀ ਆ ਬਾਜੂ ਦੇ ਕੰਮ ਆਏਗਾ ਆਹ ਵਾਲਾ ਇੱਧਰ, ਔਰ ਕੰਟਰਾਸਟ ਡਬਲ ਡਾਈ ਦੁਪੱਟਾ ਇਹਦਾ, ਕਿਉਂਕਿ ਗ੍ਰੀਨ ਕਲਰ ਦੀ, ਬੋਟਲ ਗ੍ਰੀਨ ਕਲਰ ਦੀ ਇਹਦੇ ਨਾਲ ਬਾਟਮ ਆ। ਆ ਦੇਖੋ, ਆ ਦੇਖੋ ਜੀ, ਠੀਕ ਹੈ ਜੀ। ਆਏਗਾ ਇਹਨਾਂ ਕੰਟਰਾਸਟ ਦੁਪੱਟਾ। ਇਹਦਾ ਵੀ ਸੇਮ ਉਹੀ ਕਾਸਟ ਹੈ, 2900 ਵਿਦ ਕੰਟਰਾਸਟ ਦੁਪੱਟਾ, ਠੀਕ ਹੈ। ਇੱਕ ਨਾ ਇਹ ਹੈ ਜਾਰਜਟ ਦਾ ਪੀਸ ਹੈ, ਸਿੰਪਲ ਜੀ ਕਨਸੈਪਟ ਹੈ, ਬੜਾ ਪਿਆਰਾ। ਇਹ ਪਲੇਨ ਬਾਟਮ ਆ, ਬੜੀ ਅੱਛੀ ਜਾਰਜਟ ਹੁੰਦੀ ਹੈ ਜਿਹੜੀ, ਠੀਕ ਹੈ। ਔਰ ਇਹ ਨਾ ਡਾਈਬਲ ਫੈਬਰਿਕ ਆਉਂਦਾ ਆ, ਉਹਨੂੰ ਲੈ ਕੇ ਅਸੀਂ ਡਾਈ ਕਰਵਾਇਆ ਹੈ। ਤੇ ਵਿਦ ਗ੍ਰੇ ਐਮਬ੍ਰੋਇਡਰੀ ਵੇਵਿੰਗ ਹੈ, ਇਹਦੇ ਵਿੱਚ ਹੀ ਹੈ, ਠੀਕ ਹੈ। ਆ ਇਦਾਂ ਸ਼ਰਟ ਆਏਗੀ, ਠੀਕ ਹੈ ਜੀ। ਆ ਦੇਖੋ, ਬੜਾ ਪਿਆਰਾ ਵਰਕ ਹੋਇਆ ਹੋਇਆ ਇਹਦੇ ਤੇ, ਆ ਦੇਖੋ, ਬਿਊਟੀਫੁਲ ਵਰਕ, ਬੜਾ ਹੀ ਸੋਹਣਾ। ਆ ਦੇਖੋ, ਆ ਜਿਹੜੀ ਚੀਜ਼ ਹੈ ਨਾ, ਆ ਨੀਚੇ ਘੇਰੇ ਤੇ ਆਏਗੀ, ਫਰੰਟ ਬੈਕ ਤੇ, ਔਰ ਅੱਗੇ ਬਾਹਾਂ ਤੇ ਵੀ ਆ ਜਾਏਗੀ ਆ ਵਾਲੀ ਚੀਜ਼, ਠੀਕ ਹੈ ਜੀ। ਦਾਮਨ ਜਿੱਦਾਂ ਕਹਿੰਦੇ ਉਹ ਬਣਿਆ ਹੋਇਆ ਹੈ। ਤੇ ਇਹਦਾ ਜਿਹੜਾ ਦੁਪੱਟਾ ਆ, ਉਹੀ ਸੇਮ ਚਿਨੌਨ ਦਾ, ਔਰ ਉਹਦੇ ਤੇ ਜਿਹੜੇ ਕਲਰ ਦੀ ਵਿੱਚ ਐਮਬ੍ਰੋਇਡਰੀ ਹੋਈ ਹੋਈ ਹੈ ਨਾ, ਉਹ ਵਾਲੇ ਕਲਰ ਦੀ ਅਸੀਂ ਇਹਨੂੰ ਲੇਸ ਕਰਵਾਤਾ ਹੈ, ਗ੍ਰੇ ਕਲਰ ਦੀ ਬਿਊਟੀਫੁਲ ਲੇਸ, 2.5 ਮੀਟਰ ਖੁੱਲਾ ਡੁੱਲਾ ਦੁਪੱਟਾ। ਇਹਦਾ ਵੀ ਸੇਮ ਪ੍ਰਾਈਸ 2900।
ਇਹ ਪਿਓਰ ਜਾਰਜਟ ਹੈ, ਸੈਮੀ ਨਹੀਂ ਜੀ। ਜਿਹੜੀ ਤੁਹਾਨੂੰ ਸ਼ਰਟ ਪੀਸ ਦਿਖਾਇਆ ਨਾ, ਉਹ ਪਿਓਰ ਜਾਰਜਟ ਹੈ, ਡਾਈਬਲ ਵਾਲੀ ਜਿਹੜੀ ਹੁੰਦੀ ਹੈ। ਇਹ ਹੈਗਾ ਜੇ ਇਹਦਾ ਪਲੇਨ ਫੈਬਰਿਕ, ਬਾਟਮ ਪਲੇਨ, ਅੱਛਾ ਵਾਲਾ ਫੈਬਰਿਕ ਤੇ ਚਿਨੌਨ, ਜਿਹੜੇ ਚਿਨੌਨ ਦੇ ਆਂਦੇ ਆ ਨਾ, ਇਹ 12 ਮਹੀਨੇ ਪੈਣ ਵਾਲੇ ਨੇ। ਇਹ ਕਾਫੀ ਲਾਈਕ ਕਰਦੇ ਨੇ ਕਸਟਮਰਸ ਆਹ ਵਾਲੇ ਸੂਟ। ਬੜੇ ਲਾਈਟ ਵੇਟਡ ਹੁੰਦੇ ਨੇ, ਕਿਉਂਕਿ ਪਿਓਰ ਹੁੰਦਾ ਹੈ ਤੇ ਲਾਈਟ ਵੇਟਡ ਹੁੰਦੇ ਆ ਇਹ। ਠੀਕ ਹੈ ਜੀ। ਇਹ ਆਏਗਾ ਇਹਦਾ ਬੈਕ ਹੈ, ਇਹ ਆਏਗੀ ਇਹਦੀ ਫਰੰਟ। ਆ ਦੇਖੋ, ਔਰ ਜਿਹੜਾ ਫਰੰਟ ਆ ਨਾ, ਫਰੰਟ ਤੇ ਦੇਖੋ ਇਹਦੇ ਬਿਊਟੀਫੁਲ ਵਰਕ ਕੀਤਾ ਹੋਇਆ ਹੈ। ਆ ਦੇਖੋ, ਠੀਕ ਹੈ ਜੀ। ਤੇ ਆ ਇਹਦੀਆਂ ਬਾਜੂ ਆ ਸਾਈਡ ਤੇ, ਠੀਕ ਹੈ। ਔਰ ਆ ਇਹਦੀ ਬੈਕ ਆ, ਆ ਵਾਲੀ। ਦੁਪੱਟਾ ਇਹਦਾ ਪਿਓਰ ਦਾ ਦੁਪੱਟਾ ਹੈ, ਬਹੁਤ ਸੋਹਣਾ, ਬੜੇ ਹੀ ਪਿਆਰਾ ਜਿਹਾ ਕਲਰ ਔਰ ਬੜੇ ਹੀ ਲਾਈਟ ਵੇਟਡ ਦੁਪੱਟਾ ਹੈ। ਦੇਖੋ, ਵਿਦ ਬਿਊਟੀਫੁਲ ਪ੍ਰਿੰਟ, ਦੇਖੋ, ਬਹੁਤ ਸੋਹਣਾ ਦੁਪੱਟਾ ਹੈ। ਠੀਕ ਹੈ ਜੀ। ਐਂਡ ਇਹਦਾ ਪ੍ਰਾਈਸ ਪਏਗਾ ਤੁਹਾਨੂੰ 2495, ਠੀਕ ਹੈ, ਇਹ ਵਾਲਾ। ਤੇ ਇੱਕ ਮਲਟੀ ਬਲੌਕ ਪੀਸ ਹੈ, ਇਹ ਵੀ ਜਿੱਦਾਂ ਬੜਾ ਹੀ ਪਿਆਰਾ ਜਿਹਾ ਕਲਰ ਆ, ਔਰੇਂਜ ਕਲਰ ਆ, ਨਹੀਂ ਔਰੇਂਜ ਵੀ ਨਹੀਂ ਆ, ਰੈੱਡ ਟੋਨ ਜਿਹਾ ਦਿੰਦਾ ਆ, ਠੀਕ ਹੈ। ਔਰ ਇਹ ਹੈਗਾ ਜੇ ਬਲੌਕ, ਬੜਾ ਹੀ ਪਿਆਰਾ ਡਿਜ਼ਾਈਨ ਆ ਇਹ ਨਾ, ਅਲੱਗ ਜਿਹਾ ਡਿਜ਼ਾਈਨ ਹੈ ਬਲੌਕ ਦਾ। ਕੋਈ ਕਸਟਮਰਸ ਮੰਗਦੇ ਆ ਨਾ ਜਿੱਦਾਂ ਕਿ ਸਾਨੂੰ ਮਤਲਬ ਬਹੁਤ ਜ਼ਿਆਦਾ ਹੈਵੀ ਵਾਲਾ ਬਲੌਕ ਨਹੀਂ ਚਾਹੀਦਾ। ਆ ਦੇਖੋ, ਐਦਾਂ ਆਏਗਾ, ਆ ਗਲੇ ਤੇ ਆਏਗੀ ਆਹ ਵਾਲੀ ਚੀਜ਼, ਠੀਕ ਹੈ ਜੀ। ਔਰ ਆ ਜਿਹੜੀ ਚੀਜ਼ ਆ, ਆ ਘੇਰੇ ਤੇ ਆਏਗੀ, ਆਹ ਵਾਲਾ ਪੈਨਲ ਇਹ ਘੇਰੇ ਤੇ ਆ ਜਾਏਗਾ। ਔਰ ਆ ਬਾਟਮ ਹੈ, ਇਦਾਂ ਹੀ ਇਹਦੀਆਂ ਬਾਜੂ ਬਣੀਆਂ ਹੋਈਆਂ। ਔਰ this is back. ਆ ਦੇਖੋ, ਆ ਬੈਕ ਦੇ ਇੱਕ ਸੈਂਟਰ ਚ ਆ ਜਾਏਗਾ ਆਹ ਵਾਲਾ ਪੈਨਲ, ਪਿੱਛੇ ਬੈਕ ਚ, ਔਰ ਆ ਘੇਰੇ ਤੇ ਆਏਗਾ ਜਿੱਦਾਂ ਫਰੰਟ ਤੇ ਹੈ ਉਦਾਂ ਹੀ, ਠੀਕ ਹੈ ਜੀ। ਔਰ ਇਹਦਾ ਦੁਪੱਟਾ ਟੈਬੀ ਦਾ ਖੁੱਲਾ ਡੁੱਲਾ, ਉਹੀ ਬਿਊਟੀਫੁਲ ਦੁਪੱਟਾ। ਆ ਦੇਖੋ, ਜਿਹੜਾ ਘੇਰੇ ਵਾਲਾ ਪੈਨਲ ਆ ਉਹ ਅਸੀਂ ਪੱਲੂਆਂ ਤੇ ਕਰਵਾਤਾ ਡਬਲ ਕਰਕੇ, ਸੈਂਟਰ 'ਚ ਬਾਟਮ ਵਾਲੀ ਡਿਜ਼ਾਈਨਿੰਗ ਔਰ ਏਦਾਂ, ਠੀਕ ਹੈ ਜੀ। ਔਰ it will cost, ਇਹ ਵੀ ਸੇਮ ਹੀ ਹੈ ਜੀ, 2900। ਅੱਜ ਜ਼ਿਆਦਾ ਤੁਹਾਨੂੰ ਪ੍ਰਾਈਸ 'ਚ ਪੁੱਛਣ ਦੀ ਲੋੜ ਨਹੀਂ, ਕਿਉਂਕਿ ਆਲਮੋਸਟ ਸਾਰੇ ਉਸੇ ਕਾਸਟ ਦੇ। ਇਹ ਲਾਸਟ ਪੀਸ ਹੈ, ਇਹਦੇ ਨਾਲ ਦਾ ਇੱਕ ਹੋਰ ਕਲਰ ਅਵੇਲੇਬਲ ਹੈਗਾ। ਇਹ ਨਾ ਵਿੰਟਰਸ ਦਾ ਸੂਟ ਆ, ਲੇਕਿਨ ਬੜਾ ਹੀ ਪਿਆਰਾ ਹੈ। ਆ ਦੇਖੋ, ਆਲ ਓਵਰ ਸੂਟ ਹੈ ਫੁੱਲ, ਕੋਈ ਕੰਟਰਾਸਟ ਬਾਟਮ ਨਹੀਂ ਹੈਗੀ, ਆਲ ਓਵਰ ਆ, ਲੇਕਿਨ ਇਹਦਾ ਨਾ ਫੀਲ ਬੜਾ ਅੱਛਾ ਹੈ, ਮਤਲਬ ਬ੍ਰਾਂਡਡ ਪਸ਼ਮੀਨਾ ਹੈ, ਬਹੁਤ ਸੋਹਣੀ ਪਿਓਰ ਵਾਲੀ ਪਸ਼ਮੀਨਾ, ਠੀਕ ਹੈ ਜੀ। ਰਸੀਆ ਬ੍ਰਾਂਡ ਦਾ ਸੂਟ ਹੈ ਐਂਡ ਇਹਦੇ ਨਾਲ ਨਾ ਸ਼ਾਲ ਨਹੀਂ ਹੈਗਾ। ਜਿੱਦਾਂ ਕਈ ਕਸਟਮਰਸ ਬੋਲਦੇ ਆ ਨਾ ਕਿ ਸਾਨੂੰ ਸ਼ਾਲ ਵਾਲੇ ਸੂਟ ਨਹੀਂ ਚਾਹੀਦੇ, ਉਹ ਥੋੜਾ ਪਾਰਟੀ ਵੇਅਰ ਲੁੱਕ ਨਹੀਂ ਦਿੰਦੇ ਜਿਹੜੇ ਨਾਰਮਲ ਸ਼ਾਲਸ ਹੁੰਦੇ ਨੇ। ਕਾਨੀ ਵਾਲੇ ਸ਼ਾਲਸ ਤੇ ਬਹੁਤ ਸੋਹਣੇ ਹੁੰਦੇ ਨੇ, ਤੇ ਉਹ ਤੇ ਲੈ ਕੇ ਆਵਾਂਗੇ, ਨੈਕਸਟ ਵੀਕ ਲੈ ਕੇ ਆਵਾਂਗੇ ਉਹ ਆ ਕਮਿੰਗ ਵੀਕ ਜਿਹੜਾ ਆ। ਇਹਦੇ ਨਾਲ 2.5 ਮੀਟਰ ਦਾ ਦੁਪੱਟਾ ਹੈ, ਫੁੱਲ ਖੁੱਲਾ ਡੁੱਲਾ ਮਸਲੀਨ ਦਾ, ਪਿਓਰ ਮਸਲੀਨ ਦਾ, ਠੀਕ ਹੈ ਜੀ, ਵਿਦ ਬਿਊਟੀਫੁਲ ਪ੍ਰਿੰਟ,
ਉਹ ਸ਼ਿਮਰ ਦਾ ਦਿਖਾ ਦਿਓ।
ਠੀਕ ਹੈ ਜੀ। ਓਕੇ, ਤੇ ਇਹਦਾ ਤੁਹਾਨੂੰ ਪ੍ਰਾਈਸ ਦੱਸ ਦਈਏ, ਔਰ ਮੈਂ ਤੁਹਾਨੂੰ ਵਾਰੀ-ਵਾਰੀ ਦੱਸ ਰਹੀ, ਬ੍ਰਾਂਡ ਦਾ ਪਸ਼ਮੀਨਾ ਹੈ, ਬ੍ਰਾਂਡਡ ਪਸ਼ਮੀਨਾ, ਲੋਕਲ ਪਸ਼ਮੀਨਾ ਨਹੀਂ ਹੈਗਾ, ਬੁਰਬੁਰ ਨਹੀਂ ਆਏਗੀ ਇਹਨੂੰ। ਤੇ ਇਹ ਪਏਗਾ ਤੁਹਾਨੂੰ 2150 ਦਾ ਆਹ ਵਾਲਾ। ਇਹਦੇ 'ਚ ਇੱਕ ਹੋਰ ਕਲਰ ਅਵੇਲੇਬਲ ਹੈਗਾ, ਇੱਕ ਆ ਆ ਔਰ ਇੱਕ ਆ ਕਲਰ ਅਵੇਲੇਬਲ ਹੈ ਇਹਦੇ 'ਚ, ਪਿੰਕ, ਪੀਚ ਪਿੰਕ ਜਿਹਾ। ਹੋਰ ਕਿਹੜਾ ਕਹਿੰਦਾ?
ਉਹ ਵਾਲਾ ਸ਼ਿਮਰ ਦਾ ਜਿਹੜਾ ਗ੍ਰੀਨ ਜਿਹਾ।
ਇਹ?
ਹਾਂ, ਨਹੀਂ ਨਹੀਂ, ਇਹ ਤੋਂ ਪਿੱਛੇ ਵਾਲਾ।
ਇਹ, ਅੱਛਾ, ਹਾਂਜੀ, ਇੱਕ ਇਹ ਵੀ ਪੀਸ ਹੈ, ਐਮਬ੍ਰੋਇਡਰੀ ਦਾ ਪੀਸ ਹੈ, ਬੜਾ ਪਿਆਰਾ ਪੀਸ ਹੈ, ਸ਼ਿਮਰ ਔਰ ਉਹਦੇ ਉੱਪਰ ਕੰਟਰਾਸਟ ਐਮਬ੍ਰੋਇਡਰੀ, ਗਲੇ ਦੇ ਉੱਪਰ ਆਏਗਾ ਆਹ ਵਾਲਾ ਕੰਮ। ਆ ਦੇਖੋ, ਆ ਦੇਖੋ, ਠੀਕ ਹੈ। ਔਰ ਇਹਦੀਆਂ ਬਾਹਾਂ ਹੈਵੀ ਬਾਹਾਂ, ਇਹਦੇ ਦਾਮਨ ਤੇ ਨਹੀਂ ਹੈ, ਘੇਰੇ ਤੇ ਨਹੀਂ ਹੈ, ਬਟ ਬਾਜੂ ਇਹਦੀਆਂ ਬਹੁਤ ਹੈਵੀ ਆ, ਦੇਖੋ ਹੈਵੀ ਬਾਜੂ, ਠੀਕ ਹੈ ਜੀ। ਇਹਦੇ ਨਾਲ ਨਾ ਅਸੀਂ ਹਲੇ ਦੁਪੱਟਾ ਨਹੀਂ ਕਰਾਇਆ, ਦੁਪੱਟਾ ਉਹੀ ਕਹਿੰਦੇ ਹੁੰਦੇ ਹੈਵੀ ਸੂਟਸ ਦੇ ਨਾਲ। ਇਹ ਵੈਸੇ ਵੀ ਹਲੇ ਬਣ ਕੇ ਆਇਆ, ਤੇ ਜਿੱਦਾਂ ਵੀ ਕੋਈ ਕਸਟਮਰ ਚਾਹੇਗਾ ਉਹਦੇ ਨਾਲ ਅਸੀਂ ਕਰਵਾ ਦਾਂਗੇ। 3900 ਇਹਦਾ ਕਾਸਟ ਆ। ਇਹ ਪਿਓਰ ਸ਼ਿਮਰ ਹੈ, ਡਬਲ ਸ਼ੇਡਡ ਆ, ਦੇਖੋ ਸ਼ੇਡ ਆ ਰਹੀ ਹੈ, ਡਬਲ ਸ਼ੇਡਡ ਹੈ। ਉਹੀ ਜਿਹੜੀ ਸ਼ੇਡ ਇਹ ਛੱਡ ਰਿਹਾ ਉਹਦੇ ਨਾਲ ਦੀ ਅਸੀਂ ਇਹਦੇ ਤੇ ਐਮਬ੍ਰੋਇਡਰੀ ਕਰਵਾਤੀ ਹੈ। ਦੇਖੋ, ਇੱਕ ਵਾਰੀ ਐਮਬ੍ਰੋਇਡਰੀ ਦੇਖ ਲਓ ਕਿੰਨੀ ਨੀਟ ਐਂਡ ਕਲੀਨ ਹੋਈ ਹੋਈ ਹੈ, ਠੀਕ ਹੈ ਜੀ। ਹੁਣ ਅੱਜ ਵਾਸਤੇ ਬਸ ਇੰਨਾ ਹੀ। ਅਗਰ ਕਿਸੇ ਨੇ ਕੁਝ ਹੋਰ ਦੇਖਣੀ ਹੈ, ਇੱਕ ਆਹ ਸੂਟ ਆ, ਥੋੜੇ ਹੈਂਗਰ ਤੇ ਟੰਗੇ ਦਿਖਾ ਰਹੀ ਹਾਂ ਤੁਹਾਨੂੰ ਕਿਉਂਕਿ ਸਾਰੇ ਤੇ ਖੋਲ ਖੋਲ ਕੇ ਨਹੀਂ ਦਿਖਾ ਸਕਦੀ। ਆ ਦੇਖੋ, ਬਹੁਤ ਸੋਹਣਾ ਵਰਕ ਹੈ, ਠੀਕ ਹੈ ਜੀ, ਹੈਂਡ ਵਰਕ ਪਲੱਸ ਆਰੀ, ਫੁੱਲ ਹੈਵੀ ਵਰਕ ਔਨ ਘੇਰਾ, ਠੀਕ ਹੈ। ਔਰ ਆ ਇਹਦੀਆਂ ਬਾਜੂ ਆ, ਆ ਦੇਖੋ, ਔਰ ਇਹਦੇ ਬਾਟਮ ਤੇ ਵੀ ਵਰਕ ਹੈਗਾ, ਠੀਕ ਹੈ। ਉਹ ਜਦੋਂ ਕੋਈ ਡਿਮਾਂਡ ਕਰੇਗਾ ਦਿਖਾ ਦਾਂਗੇ। ਆ ਘੇਰਾ, ਠੀਕ ਹੈ ਜੀ, ਔਰ ਆ ਬਾਜੂ ਫੁੱਲ, ਔਰ ਬਾਟਮ ਤੇ ਵੀ ਵਰਕ ਹੈ ਇਹਦੇ। ਦੁਪੱਟਾ ਇਹਦੇ ਨਾਲ ਨਹੀਂ ਹੈਗਾ, ਠੀਕ ਹੈ। ਇੱਕ ਹੋਰ ਸੂਟ ਆ ਦੇਖੋ, ਪਿਓਰ ਸ਼ਿਮਰ ਦਾ ਦੁਪੱਟਾ ਇਹਦੇ ਨਾਲ, ਠੀਕ ਹੈ, ਪਿਓਰ ਬਨਾਰਸੀ ਵੀਵਿੰਗ ਵਾਲਾ ਸੂਟ ਆ। ਆ ਦੇਖੋ, ਦੇਖੋ ਬੜਾ ਹੀ ਸੋਹਣਾ ਆ ਦੇਖੋ, ਮਤਲਬ ਕਾਪੀ ਨਹੀਂ ਹੈ ਇਹ ਬਨਾਰਸੀ, ਇਹ ਪ੍ਰੋਪਰ ਵੇਵਿੰਗ ਵਾਲਾ ਸੂਟ ਆ, ਬਨਾਰਸੀ ਵੇਵਿੰਗ ਕਹਿੰਦੇ ਆ ਨਾ ਜਿਹਨੂੰ। ਔਰ ਇਹਦੇ ਨਾਲ ਵਰਕ ਹੋਇਆ ਹੋਇਆ ਹੈ। ਆ ਇਦਾਂ ਗਲਾ ਆਏਗਾ ਔਰ ਇਹਦੇ ਨਾਲ ਮੈਂ ਤੁਹਾਨੂੰ ਦਿਖਾ ਦਿੰਨੀ ਆ। ਦੇਖੋ, ਹੈਂਡ ਵਰਕ ਨਾਲ ਟੱਚ ਦਿੱਤਾ ਹੋਇਆ ਇਹਨੂੰ, ਆ ਦੇਖੋ, ਠੀਕ ਹੈ। ਤੇ ਇਹ ਤੁਹਾਨੂੰ ਕਾਸਟ ਕਰੇਗਾ, ਤੁਹਾਨੂੰ ਉਦੋਂ ਵੀ ਦੱਸਿਆ ਸੀਗਾ, it will cost you 32, 33 ਦੇ ਲਾਗੇ ਚਾਗੇ ਹੈ, ਤੁਹਾਨੂੰ ਦੱਸਦੀ ਹਾਂ। ਹਾਂਜੀ, 3350, 3350 ਦਾ ਆਇਆ ਇਹ ਤੁਹਾਨੂੰ ਕਾਸਟ ਕਰੂਗਾ, ਠੀਕ ਹੈ। ਇੱਕ ਆਹ ਪੀਸ ਆਇਆ ਵਾਈਟ ਚ, ਬੜਾ ਹੀ ਪਿਆਰਾ, ਆ ਦੇਖੋ, ਪਿਓਰ ਸਿਲਕ ਦੇ ਵਿੱਚ ਆ, ਠੀਕ ਹੈ ਜੀ। ਔਰ ਨਾ ਜਿੰਨੇ ਵੀ ਲੈਣਾ ਹੁੰਦਾ ਨਾ, ਸਾਨੂੰ ਜਲਦੀ ਦੱਸ ਦਿਓ, ਕਿਉਂਕਿ ਇਹ ਨਿਊ ਕਲੈਕਸ਼ਨ ਆ, ਜਦੋਂ ਫਿਰ ਲਾਈਵ ਹੋਈਦਾ ਉਦੋਂ ਤੇ ਫਿਰ ਨਿਕਲ ਹੀ ਜਾਣੇ ਆ। ਸੋ ਕਈਆਂ ਦੇ ਹੁੰਦਾ ਸੀਗਾ ਕਿ ਅਸੀਂ ਲਾਈਵ ਤੁਹਾਡੀ ਦੇਖਦੇ ਲੇਟ ਆ, ਉਦੋਂ ਤੁਹਾਡੇ ਨਿਕਲ ਜਾਂਦੇ ਨੇ। ਸੋ ਇਹ ਪਹਿਲਾਂ ਵੀਡੀਓ ਤਾਂ ਬਣਾਈ ਹੈ ਇਸ ਵਾਰੀ, ਠੀਕ ਹੈ। ਚਾਰੇ ਪੱਲਿਆਂ ਦੇ ਉੱਪਰ ਐਦਾਂ ਆਏਗਾ, ਆਹ ਵਾਲੇ ਫਲਾਵਰਸ ਆ ਜਾਣਗੇ, ਆ ਦੇਖੋ। ਔਰ ਬਿਊਟੀਫੁਲ ਸਕੈਲਪਿੰਗ ਹੋਈ ਹੋਈ ਹੈ, ਬੜੀ ਪਿਆਰੀ ਐਮਬ੍ਰੋਇਡਰੀ ਦੀ, ਠੀਕ ਹੈ। ਪੂਰੀ ਸ਼ਰਟ ਦੇ ਉੱਪਰ ਇੱਦਾਂ ਆਹ ਵਾਲਾ ਪੈਨਲ ਆਏਗਾ ਬਲੂ ਕਲਰ ਦਾ, ਉੱਪਰੋਂ ਗਲੇ ਤੋਂ ਲੈ ਕੇ ਥੱਲੇ ਤੱਕ, ਔਰ ਘੇਰੇ ਉੱਪਰ ਆਹ ਵਰਕ ਆਏਗਾ ਦੋਨੋਂ ਸਾਈਡਸ ਤੇ, ਬਾਜੂ ਵੀ ਇਹਦੀਆਂ ਬਣੀਆਂ ਹੋਈਆਂ। ਔਰ ਪਿਓਰ ਸਿਲਕ ਆਫ ਵਾਈਟ ਜਿਹਾ ਕਲਰ ਹੈ, ਪਿਓਰ ਟੈਬੀ ਦਾ ਦੁਪੱਟਾ ਹੈ ਔਰ it will cost you 4700 ਆਹ ਵਾਲਾ, ਠੀਕ ਹੈ ਜੀ। ਬਾਕੀ ਅੱਜ ਵਾਸਤੇ ਇੰਨਾ ਹੀ। ਔਰ ਨਾ ਮੈਂ ਇੱਕ ਦੱਸਣਾ ਸੀਗਾ, ਜਦੋਂ ਤੁਹਾਨੂੰ ਦੱਸੀਦਾ ਕਿ ਜਦੋਂ ਵੀ ਅਸੀਂ ਆਉਂਦੇ ਹਾਂ, ਸਾਨੂੰ ਹੁੰਦਾ ਕਿ ਅਸੀਂ ਕੁਝ ਆਫਰਸ ਵੀ ਲੈ ਕੇ ਆਈਏ ਤੁਹਾਡੇ ਵਾਸਤੇ। ਤੇ ਅਸੀਂ ਨਾ ਹੁਣ ਪ੍ਰੋਬੇਬਲੀ ਵੈਨਸਡੇ ਔਰ ਥਰਸਡੇ, ਮੇਬੀ ਇੱਕ ਤੋਂ ਇੱਕ ਦੋ ਦਿਨ ਲੇਟ ਵੀ ਹੋ ਸਕਦਾ ਹੈ, ਲੇਕਿਨ ਇਹ ਸ਼ੋਰ ਹੈ ਕਿ ਇਹ ਜਿਹੜਾ ਹੁਣ ਕਮਿੰਗ ਵੀਕ ਆ, ਉਹਦੇ 'ਚ ਅਸੀਂ ਲਾਈਵ ਹੋਵਾਂਗੇ। ਲਾਈਵ ਹੋ ਕੇ ਅਸੀਂ ਕੁਝ ਫ੍ਰੀ ਆਫਰਸ ਲੈ ਕੇ ਆ ਰਹੇ ਹਾਂ ਦੁਬਾਰਾ। ਔਰ ਫ੍ਰੀ ਆਫਰਸ ਵੀ ਇਹ ਨਹੀਂ ਹੋਣਗੀਆਂ ਕਿ ਅਸੀਂ ਤੁਹਾਨੂੰ ਕਾਟਨ ਦੇ ਰਹੇ ਹਾਂ ਜਾਂ ਹੋਰ ਕੁਝ, ਅਸੀਂ ਤੁਹਾਨੂੰ ਵਿੰਟਰ ਦੀ ਹੀ ਕੋਈ ਆਈਟਮ ਨਾਲ ਦਵਾਂਗੇ। ਚਾਹੇ ਤੁਸੀਂ ਵਿੰਟਰ ਸੂਟਸ ਲਓ ਸਾਡੇ ਕੋਲ, ਚਾਹੇ ਪਾਰਟੀ ਵੇਅਰ ਕਲੈਕਸ਼ਨ ਤੇ ਆਲਵੇਜ਼ ਰਹਿੰਦੀ ਹੈ, ਠੀਕ ਹੈ ਜੀ। ਸੋ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਵਧੀਆ ਵਧੀਆ ਆਫਰਸ ਤੁਹਾਨੂੰ ਮਿਲਣਗੀਆਂ ਤੇ ਜਦੋਂ ਅਸੀਂ ਲਾਈਵ ਹੋਣਾ ਹੁੰਦਾ, ਉਹ ਤੁਹਾਨੂੰ ਪਤਾ ਲੱਗ ਹੀ ਜਾਂਦਾ ਹੈ, ਠੀਕ ਹੈ। ਸੋ ਨੈਕਸਟ ਵੀਡੀਓ ਵਾਸਤੇ ਵੇਟ ਕਰੋ ਸਾਡੀਆਂ ਗੁੱਡ ਗੁੱਡ ਆਫਰਸ ਵਾਸਤੇ ਜੀ। ਐਂਡ thanks for watching, ਔਰ ਤੁਹਾਡੇ ਸਪੋਰਟ ਲਈ, ਤੁਹਾਡੇ ਪਿਆਰ ਲਈ ਇਦਾਂ ਹੀ ਸਾਡੇ ਨਾਲ ਜੁੜੇ ਰਹੋ, ਸਾਡੇ ਤੋਂ ਸੋਹਣੇ ਸੋਹਣੇ ਸੂਟ ਖਰੀਦਦੇ ਰਹੋ ਜੀ। Happy shopping with us. Thank you. ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, thank you.